ਮੇਮਣੇ ਵੀ ਸਾਢੇ ਕੁ ਤਿੰਨ ਕੁ ਮਹੀਨਿਆਂ ਦੇ ਬੱਚੇ ਆ।
ਸਾਰੇ?
ਨਾ, ਸਾਰੇ ਨਹੀਂ, ਵਿੱਚ ਤਾਂ ਥੋੜ੍ਹਾ ਹੋਆ ਛੋਟੇ ਆ ਜੀ, ਕੋਈ ਦੋ ਮਹੀਨਿਆਂ ਦਾ ਹੋਊਗਾ।
ਹਾਂ,
ਦੂਜੇ ਜਿਹੜੇ ਵੱਡੇ ਮੇਮਣੇ ਆ ਖੜੇ ਆਪਣੇ, ਇਹ ਕੁਛ ਤਿੰਨ ਤਿੰਨ ਸਾਢੇ ਤਿੰਨ ਤਿੰਨ ਮਹੀਨਿਆਂ ਦੇ ਆ ਜੀ।
ਉਹਦੇ
ਨਹੀਂ ਜੀ, ਐਂ ਦਾ ਵਿੱਚ ਕੋਈ ਬੱਕਰੀ ਮਾੜੀ ਹੋ ਸਕਦੀ ਆ ਤੇ ਵਿੱਚ ਬੱਕਰੀ ਚੰਗੀ ਆ, ਉਹ ਚੰਗਾ ਬੱਚੇ ਦੇਣਾ।
ਹਾਂ,
ਜਿਹੜੀ ਚੰਗੀ ਬੱਕਰੀ ਆ, ਚੰਗਾ ਬੱਕਰਾ ਪੈ ਗਿਆ ਵਿੱਚ।
ਠੀਕ ਹੈ,
ਥੋੜ੍ਹੀ ਨਰਮ ਬੱਕਰੀ ਤੇ ਬੱਚਾ ਨਰਮ ਵੀ ਦੇ ਸਕਦੀ ਆ।
ਨਰਮ ਵੀ ਹੋ ਸਕਦਾ, ਯਾਨੀ ਕਿ ਜੇ ਦੋ ਬੱਚੇ ਨੇ ਉਹਨਾਂ ਚੋਂ ਇੱਕ ਵੀ ਨਰਮ ਹੋ ਸਕਦਾ।
ਹਾਂਜੀ ਹਾਂ, ਇੱਕ ਵੀ ਹੋ। ਸਾਰਿਆਂ ਦਾ ਮੁੱਲ ਤਾਂ ਸੀ ਇੱਕ ਲੱਖ ਦਸ ਹਜ਼ਾਰ ਕਰਿਆ ਸੀ।
ਅੱਛਾ, ਇੱਕ ਲੱਖ ਦਸ ਹਜ਼ਾਰ।
ਵਿੱਚ ਛੋਟੇ ਵੀ ਹੈ, ਵਿੱਚ ਵੱਡੇ ਵੀ ਹੈ ਜੀ।
TUNGWALI MANDI ਤੇ ਬੈਠੇ ਆ ਬਾਈ ਆਪਾਂ, ਬਾਈ ਹੋਰੀ ਬੈਠੇ ਨੇ ਆਪਣੇ ਕੋਲ, ਇਹਨਾਂ ਕੋਲੇ ਨੇਗੇ ਮੇਮਣੇ, ਮੈਨੂੰ ਲੱਗਦਾ ਅੱਠ ਦਸ ਹੋਣਗੇ।
ਦਸ ਆ ਜੀ।
ਦਸ ਨੇ ਬਾਈ?
ਹਾਂਜੀ, ਦਸ ਆ।
ਲੈ ਵੀ ਦਸ ਮੇਮਣੇ ਨੇਗੇ, ਲਹਿਰੇ ਬੇਗੇ ਤੋਂ ਆਏ ਨੇਗੇ ਬਾਈ। ਅਸਲ ਦੇ ਵਿੱਚ ਇਹ ਮੇਮਣੇ ਆ ਜਿਹੜੇ ਇਹਨਾਂ ਦੇ ਘਰ ਦੇ ਨੇਗੇ, ਘਰ ਦੇ ਨੇ ਕਿ ਬਾਈ ਆਏ ਨੇ?
ਹਾਂਜੀ, ਘਰ ਦੇ ਆ। ਨਹੀਂ ਜੀ, ਘਰ ਦੇ ਆਪਦੀਆਂ ਬੱਕਰੀਆਂ ਦੇ ਬੱਚੇ ਆ।
ਕਿੰਨੀਆਂ ਕੁ ਬੱਕਰੀਆਂ ਰੱਖੀਆਂ ਹੋਈਆਂ ਨੇਗੀਆਂ?
ਬੱਕਰੀਆਂ ਹੈਗੀਆਂ ਜੀ ਸੱਤਰ ਅੱਸੀ ਬੱਕਰੀਆਂ ਹੋਣਗੀਆਂ।
ਸੱਤਰ ਤੋਂ ਅੱਸੀ ਬੱਕਰੀਆਂ, ਠੀਕ ਹੈ।
ਹਾਂ,
ਸੱਤਰ ਅੱਸੀਆਂ ਚੋਂ ਬਾਈ ਕਿੰਨੇ ਮੇਮਣੇ ਵੇਚੇ ਆ ਫਿਰ ਐਤਕੀ ਸੀਜ਼ਨ 'ਚ?
ਮੇਮਣੇ ਜੀ ਐਤਕੀ ਤੀਹ ਪੈਂਤੀ ਮੇਮਣੇ ਵੇਚਤੇ ਸੀ। ਐਸ ਕੋਈ ਬਾਰਾਂ ਨੂੰ ਵੇਚਤਾ, ਕੋਈ ਦਸ ਨੂੰ ਵੇਚਤਾ, ਕੋਈ ਅੱਠ ਨੂੰ ਵੇਚਤਾ, ਐਂ ਵੇਚਿਆ ਵੀ ਤੇਰਾਂ ਨੂੰ ਵੇਚਤੇ ਆ।
ਕੀ ਕੀ ਭਾਅ ਨੂੰ? ਹੂੰ ਹੂੰ
ਜਿਵੇਂ ਕੁਆਲਿਟੀ ਚੰਗੀ ਦੇ ਬੱਚੇ ਉਵੇਂ ਚੰਗੇ ਵਿਕੀ ਗਏ ਆ।
ਠੀਕ ਹੈ। ਐਂ ਤਾਂ ਨਹੀਂ ਜ਼ਰੂਰੀ ਹੁੰਦਾ ਵੀ ਜਿਹੜਾ ਬੋਕ ਚੰਗਾ ਹੁੰਦਾ ਸਾਰੇ ਬੱਚੇ ਚੰਗੇ ਆਉਣਗੇ ਉਹਦੇ?
ਹਾਂਜੀ। ਨਹੀਂ ਜੀ, ਐਂ ਦਾ ਵਿੱਚ ਕੋਈ ਬੱਕਰੀ ਮਾੜੀ ਹੋ ਸਕਦੀ ਆ ਤੇ ਵਿੱਚ ਬੱਕਰੀ ਚੰਗੀ ਆ, ਉਹ ਚੰਗਾ ਬੱਚੇ ਦੇਣਾ।
ਹਾਂ,
ਜਿਹੜੀ ਚੰਗੀ ਬੱਕਰੀ ਆ, ਚੰਗਾ ਬੱਕਰਾ ਪੈ ਗਿਆ ਵਿੱਚ।
ਠੀਕ ਹੈ,
ਥੋੜ੍ਹੀ ਨਰਮ ਬੱਕਰੀ ਤੇ ਬੱਚਾ ਨਰਮ ਵੀ ਦੇ ਸਕਦੀ ਆ।
ਨਰਮ ਵੀ ਹੋ ਸਕਦਾ, ਯਾਨੀ ਕਿ ਜੇ ਦੋ ਬੱਚੇ ਨੇ ਉਹਨਾਂ ਚੋਂ ਇੱਕ ਵੀ ਨਰਮ ਹੋ ਸਕਦਾ।
ਹਾਂਜੀ ਹਾਂ, ਇੱਕ ਵੀ ਹੋ ਸਕਦਾ ਜੀ।
ਠੀਕ ਹੈ।
ਹੂੰ
ਅੱਜ ਆਪਣੇ ਕੋਲੇ ਹੈਗੇ ਨੇ ਦਸ ਮੇਮਣੇ, ਵੇਚਿਆ ਕੁਛ ਅੱਜ?
ਹਾਂਜੀ। ਨਾ ਜੀ, ਕੋਈ ਨਹੀਂ ਵੇਚੇ, ਦੋ ਪਸ਼ੂ ਵੇਚੇ ਬਸ ਜੀ।
ਕੀ ਗੱਲ, ਇੰਨਾ ਟਾਈਮ ਹੋ ਗਿਆ?
ਕੋਈ ਕੁਛ ਲਾਉਂਦਾ ਅਸੀਂ।
ਤੁਸੀਂ ਸਾਰਿਆਂ ਦਾ ਕੀ ਮੁੱਲ ਕਰ ਰਹੇ ਹੋਗੇ?
ਸਾਰਿਆਂ ਦਾ ਮੁੱਲ ਤਾਂ ਸੀ ਇੱਕ ਲੱਖ ਦਸ ਹਜ਼ਾਰ ਕਰਿਆ ਸੀ।
ਅੱਛਾ, ਇੱਕ ਲੱਖ ਦਸ ਹਜ਼ਾਰ, ਠੀਕ ਹੈ।
ਵਿੱਚ ਛੋਟੇ ਵੀ ਹੈ, ਵਿੱਚ ਵੱਡੇ ਵੀ ਹੈ ਜੀ। ਹਾਂਜੀ
ਇੱਕ ਲੱਖ ਦਸ ਸਾਰਿਆਂ ਦਾ।
ਹਾਂਜੀ, ਜੇ ਕਿਸੇ ਨੇ ਸਾਰਿਆਂ ਨੇ ਇਕੱਠੇ ਲੈਣੇ ਹੋਣ।
ਬਾਕੀ ਜੇ ਕੋਈ ਊਂ ਉੱਦਾਂ ਆਉਂਦਾ ਗਾ? ਠੀਕ ਹੈ।
ਹਾਂਜੀ,
ਜੇ ਕੋਈ ਊਂ ਆਉਂਦਾ ਗਾ ਫਿਰ ਇਕੱਲਾ ਇਕੱਲੇ ਵਾਸਤੇ?
ਇਕੱਲੇ ਕੋਈ ਤੇਰਾਂ ਵੀ ਮੰਗੀ ਜਾਂਦਾ, ਕਿਸੇ ਦਾ ਬਾਰਾਂ ਵੀ ਮੰਗੀ ਜਾਂਦੇ ਆ, ਐਂ ਜੀ।
ਠੀਕ ਹੈ।
ਵਿੱਚ ਮੇਮਣੇ ਤਕੜੇ ਵੀ, ਵਿੱਚ ਮਾੜੇ ਵੀ ਆ।
ਮੇਮਣੇ ਹੈ ਕਿੰਨੇ ਕਿੰਨੇ ਚਿਰ ਦੇ ਨੇ ਇਹ
ਮੇਮਣੇ ਵੀ ਸਾਢੇ ਕੁ ਤਿੰਨ ਕੁ ਮਹੀਨਿਆਂ ਦੇ ਬੱਚੇ ਆ।
ਸਾਰੇ?
ਨਾ, ਸਾਰੇ ਨਹੀਂ, ਵਿੱਚ ਤਾਂ ਥੋੜ੍ਹਾ ਹੋਆ ਛੋਟੇ ਆ ਜੀ, ਕੋਈ ਦੋ ਮਹੀਨਿਆਂ ਦਾ ਹੋਊਗਾ।
ਹਾਂ,
ਦੂਜੇ ਜਿਹੜੇ ਵੱਡੇ ਮੇਮਣੇ ਆ ਖੜੇ ਆਪਣੇ, ਇਹ ਕੁਛ ਤਿੰਨ ਤਿੰਨ ਸਾਢੇ ਤਿੰਨ ਤਿੰਨ ਮਹੀਨਿਆਂ ਦੇ ਆ ਜੀ।
ਠੀਕ ਹੈ। ਆਹ ਦੇਖੋ ਬੱਚੇ ਸਾਰੇ ਇੱਕੋ ਬੋਕ ਦੇ ਕਿ ਅੱਡ ਅੱਡ ਦੇ ਆ?
ਇੱਕੋ ਬੋਕਦੇ ਆ ਜੀ।
ਸਾਰੇ ਵਿੱਚ ਜਿਹੜੇ ਉਹ ਭੂਰੇ ਰੰਗ ਦੇ ਨੇ।
ਹਾਂ ਜੀ, ਉਹ ਬੱਕਰੀ ਮਾਂ ਉਹਨਾਂ ਦੀ ਲਾਲ ਆ ਜੀ, ਉਹ ਤਾਂ ਬੱਚਾ ਪੂਰਾ ਵਗ ਗਿਆ।
ਅੱਛਾ, ਬਾਕੀ ਦੇਖੋ ਬਾਈ ਤੁਹਾਡੇ ਸਾਹਮਣੇ ਨੇ ਬੱਚੇ, ਅੱਡ ਅੱਡ ਤਾਂ ਮੰਗ ਹੀ ਰਹੇ ਹੋਣਗੇ ਬਈ ਆਹ ਦੇ ਦੇ, ਕੱਲਾ ਦੇ ਦੇ।
ਹਾਂਜੀ, ਮੰਗੀ ਜਾਂਦੇ ਆ ਹੁਣ ਕੋਈ ਠਾ ਮੁੱਲ ਜੀ ਆ ਹੁਣ ਦੋ ਬੱਚਿਆਂ ਦੇ ਅਠਾਰਾਂ ਵੀ ਲੱਗ ਗਿਆ।
ਮੁੱਲ ਕੀ ਲੱਗ ਗਿਆ ਫਿਰ ਆਹ ਦੋ ਬੱਚਿਆਂ ਤੇ ਜਿਹੜੇ ਸਾਈਡ ਤੇ ਨੇ?
ਹਾਂਜੀ ਹਾਂ।
ਇਹਨਾਂ ਦੇ ਅਠਾਰਾਂ ਲੱਗ ਗਿਆ, ਤੁਸੀਂ ਦਿੱਤੇ ਨਹੀਂ ਗੇ?
ਹਾਂਜੀ, ਦਿੱਤੇ ਨਹੀਂ ਜੀ, ਬਾਈ ਤੇ ਅੜ ਗਿਆ ਕੰਮ।
ਬਾਈ ਤੇ ਅੜ ਗਿਆ ਕੰਮ।
ਹਾਂ,
ਤੁਸੀਂ ਕੀ ਮੰਗਿਆ ਜੀ ਫਿਰ?
ਅਸੀਂ ਉਹਨਾਂ ਤੋਂ ਤੇਰਾਂ ਤੇਰਾਂ ਹਜ਼ਾਰ ਮੰਗਿਆ ਸੀ ਇਕੱਲੇ ਇਕੱਲੇ ਬੱਚੇ ਦਾ ਜੀ।
ਤੇਰਾਂ ਤੇਰਾਂ ਹਜ਼ਾਰ ਮੰਗਿਆ।
ਹਾਂਜੀ,
ਲੈ ਵੀ ਤੇਰਾਂ ਤੇਰਾਂ ਹਜ਼ਾਰ ਮੰਗ ਰਹੇ ਨੇ ਬਾਈ। ਅਸੀਂ ਵੀ ਪੰਜ ਛੇ ਮਿੰਟ ਇਹਨਾਂ ਕੋਲੇ ਬੈਠੇ ਆ ਤੇ ਤੇਰਾਂ ਤੇਰਾਂ ਹਜ਼ਾਰ ਹੀ ਮੰਗਿਆ ਇਹਨਾਂ ਨੇ। ਬੱਚੇ ਤਿਆਰ ਹੋਣ ਵਾਲੇ ਨੇ ਜਾਂ ਕਿਵੇਂ ਇਹ ਵਿੱਚ?
ਬੱਚੇ ਜੀ ਪੂਰੇ ਵਧੀਆ ਕੁਆਲਿਟੀ ਦੇ ਬੱਚੇ ਆ, ਤਿਆਰ ਹੋਣ ਵਾਲੇ ਬੱਚੇ ਸਾਰੇ, ਤੇ ਕੋਈ ਬੱਚਿਆਂ ਜਾਏ ਨਹੀਂ ਗੇ, ਪੂਰੇ ਚੰਗੇ ਬੱਚੇ ਸਾਰੇ ਆ ਆਪਣੇ।
ਹਾਂ
ਤੇ ਦੁੱਧੋਂ ਹਟੇ ਵੀ ਆ ਜੀ।
ਹਾਂ, ਦੁੱਧੋਂ ਤਾਂ ਹਟੇ ਹੋਏ ਨੇ ਇਹ ਚੁੰਗਣੋਂ? ਠੀਕ ਹੈ, ਜਾਣੀ ਘਰੇ ਪਲ ਸਕਦੇ ਆ।
ਹਾਂ, ਘਰੇ ਦਾਣਾ ਫੱਕਾ ਕੁਛ ਮਰਜ਼ੀ ਖਾਈ ਜਾਣ।
ਹੂੰ ਸੱਤਰ ਅੱਸੀ ਬੱਕਰੀਆਂ ਫਿਰ ਕਿਵੇਂ ਸਾਂਭਦੇ ਹੋ?
ਸੱਤਰ ਅੱਸੀ ਬੱਕਰੀਆਂ ਜੀ ਐਂ ਸਾਂਭੀ ਜਾਂਦੇ, ਦੋ ਤਿੰਨ ਬੰਦੇ ਹੁੰਦੇ ਆ ਨਾਲ ਤੇ ਡਾਂਗ ਨੂੰ ਵੱਢ ਲਿਆਉਣਾ, ਨੀਰਾ ਨੂਰਾ ਪਾ ਦਿੰਦੇ ਆ।
ਅੱਛਾ, ਬੱਕਰੀ ਦਾ ਸੂਆ ਫਿਰ ਕਿੰਨੇ ਲੈਂਦੇ ਹੋਗੇ?
ਬੱਕਰੀਆਂ ਦੋ ਵਾਰੀ ਸਵਾਉਣੇ ਆ ਜੀ,
ਸਾਲ ਚ ਤਾਂ ਸੂੰਦੀ ਨਹੀਂ ਹੈਗੀ ਬੱਕਰੀ ਦੋ ਵਾਰੀ, ਸਵਾ ਸਵਾ ਡੇਢ ਸਾਲ ਚ ਤਾਂ ਕਹਿ ਦਈਏ।
ਸਾ ਸੂ ਪੈਂਦੇ ਆ ਜੀ। ਹਾਂ, ਐਂ ਤਾਂ ਹੋ ਜਾਂਦੀ ਕਈ ਵਾਰੀ ਬੱਕਰੀ ਨੂੰ ਦੋ ਮਹੀ ਛੇ ਮਹੀਨੇ ਖਾਲੀ ਫਿਰਦੀ ਰਹਿੰਦੀ ਹੈ ਜੀ।
ਅੱਛਾ,
ਜੇ ਸਹੀ ਟਾਈਮ 'ਤੇ ਲੱਗ ਜੇ ਫਿਰ ਸਾਲ 'ਚ ਦੋ ਵਾਰੀ ਸੂ ਵੀ ਪੈਂਦੀ ਆ।
ਉੱਦਾਂ ਲਵਾਉਣੇ ਕਿਹੜੇ ਮਹੀਨੇ ਚੋਂ ਫਿਰ?
ਮਹੀਨੇ ਦਾ ਹੁਣ ਤਾਂ ਜੀ ਅੱਸੂ ਕੱਤੇ ਜਿਵੇਂ ਬੱਕਰਾ ਬੱਕਰੀਆਂ ਸੂ ਪੈਂਦੀਆਂ ਤੇ ਹਾੜ ਜੇਠ 'ਚ ਬੱਕਰਾ ਛੱਡਤਾ ਉਹ ਅੱਸੂ ਕੱਤੇ ਸੂ ਪੈਂਦੀਆਂ, ਜੇ ਕੱਤੇ ਛੱਡਤਾ ਉਹ ਫੱਗਣ 'ਚ ਸੂ ਪੈਂਦੀਆਂ ਜੀ।
ਹਾਂ ਹਾਂ ਹਾਂ, ਠੀਕ ਹੈ।
ਹਾਂਜੀ,
ਲੈ ਅੱਜ ਬਾਈ ਨੇ ਦਸ ਮੇਮਣੇ ਲਿਆਂਦੇ ਨੇਗੇ, ਦਸਾਂ ਚੋਂ ਹਲੇ ਵੇਚਿਆ ਤਾਂ ਕੋਈ ਨਹੀਂ ਹੈਗਾ, ਮੁੱਲ ਵੈਸੇ ਲੱਗੀ ਜਾਂਦਾ। ਮੇਮਣੇ ਹੈਗੇ ਕਿ ਚੰਗੇ ਮਾੜਾ ਬੱਕਰੀਆਂ ਵੇਚਦੇ।
ਬੱਕਰੀਆਂ ਵੇਚਤੀਆਂ ਜੀ ਦੋ ਤਿੰਨ।
ਕੀ ਕੀ ਭਾਅ ਦੀਆਂ?
ਇੱਕ ਵੱਡਾ ਬੱਕਰਾ ਵੇਚਤਾ, ਬੱਕਰਾ ਵੇਚਤਾ ਪੈਂਤੀ ਹਜ਼ਾਰ ਦਾ ਜੀ, ਬੱਕਰੀ ਵੇਚੀ ਪੱਚੀ ਹਜ਼ਾਰ ਦੀ।
ਹੂੰ, ਬੱਕਰੀ ਪੱਚੀ ਹਜ਼ਾਰ ਦੀ, ਮੇਮਣਿਆਂ ਦੇ ਨਾਲ ਕੋਈ ਅੱਡ।
ਹਾਂਜੀ, ਨਾ ਅੱਡ ਜੀ। ਹਾਂਜੀ ਹਾਂਜੀ,
ਠੀਕ ਹੈ। ਹੁਣ ਇਹਨਾਂ ਚੋਂ ਕੀ ਲੱਗਦਾ ਵੀ ਕਿੰਨੇ ਵੇਚ ਦੋਗੇ ਉਰੇ?
ਇਹਨਾਂ ਚੋਂ ਪੰਜ ਚਾਰ ਤਾਂ ਜੀ ਵੇਚ ਹੀ ਜਾਵਾਂਗੇ।
ਅੱਛਾ,
ਹਾਂ, ਗਾਹਕ ਹੈਗੇ ਆ ਮੇਮਣਿਆਂ ਦੇ ਤੇ ਮੇਮਣੇ ਵੇਚ ਕੇ ਜਾਵਾਂ ਇੱਕ ਦੋ ਦਾ।
ਹਾਂ, ਮੁੱਲ ਲੱਗੀ ਯਾਰ ਹੈਗਾ।
ਹਾਂ, ਮੁੱਲ ਲੱਗੀ ਜਾਂਦਾ ਜੀ।
ਹੂੰ, ਠੀਕ ਆ। ਬੱਕਰੀ 'ਚ ਬਾਈ ਕੋਈ ਘਾਟਾ ਤਾਂ ਨਹੀਂ ਪੈਂਦਾ?
ਨਾ ਜੀ, ਸਾਂਭਣ ਦੇ ਸਾਰੇ ਘਾਟਾ ਤਾਂ ਸਮਾਈ ਦੇ ਸਿਰ 'ਤੇ ਜੀ। ਹੁਣ ਜੇ ਆਪਾਂ ਸਾਂਭਾਂਗੇ ਨਾ ਘਾਟਾ ਵੀ ਪਊਗਾ।
ਹੂੰ,
ਜੇ ਹੁਣ ਆਪਾਂ ਚੰਗੇ ਬੱਚੇ ਪਾਲਾਂਗੇ, ਚੰਗੀ ਸੰਭਾਲ ਕਰਾਂਗੇ, ਕੋਈ ਘਾਟਾ ਨਹੀਂ ਬੱਕਰੀ 'ਚ।
ਵੱਧੋ ਵੱਧ ਮੈਂ ਮੇਮਣਾ ਕਿੰਨੇ ਰੁਪਈਆਂ ਦਾ ਵੇਚਿਆ ਤੁਸੀਂ?
ਹਾਂ, ਮੇਮਣਾ ਜੀ ਹੁਣ ਕੁਆਲਿਟੀ ਫਿਰ ਵਿੱਚ, ਹੁਣ ਕੁਆਲਿਟੀ ਬੱਚਾ ਦਸ ਹਜ਼ਾਰ ਦੇ ਵੇਚ ਜਾਂਦੇ ਆ ਵਿੱਚ, ਹੁਣ ਜੇ ਕੁਆਲਿਟੀ ਨਹੀਂ ਪੰਜ ਸੱਤ ਹਜ਼ਾਰ ਦੇ ਵਿਕ ਜਾਂਦਾ।
ਹੂੰ ਹੂੰ, ਠੀਕ ਹੈ।
ਹਾਂ, ਜੇ ਕੁਆਲਿਟੀ ਨਹੀਂ ਜਾਮਦਾ ਬੱਚਾ ਵੀਹ ਹਜ਼ਾਰ ਦੇ ਵੇਚਦੇ ਨੇ ਜੀ।
ਹੂੰ
ਆਹ ਚੱਕਰ ਹੈ ਜੀ, ਕੁਆਲਿਟੀ ਦੇ ਸਿਰ 'ਤੇ ਗੱਲ ਆ, ਬਾਕੀ ਸਮਾਈ ਦੇ ਸਿਰ 'ਤੇ ਗੱਲ ਆ।
ਜੀ, ਠੀਕ ਹੈ।
ਹਾਂਜੀ, ਚੰਗਾ ਜੀ।
ਲੈ ਚੰਗਾ ਬਾਈ। ਹੈਂ ਨਾ ਇੱਕ ਐਂ ਦੱਸਿਆ ਜਾਂਦੇ ਜਾਂਦੇ ਵੀ ਇਹ ਤੁਸੀਂ ਸਾਰੇ ਬੱਕਰੇ ਨੇਗੇ ਜਿੰਨੇ ਹੈਗੇ ਤੁਹਾਡੇ ਕੋਲੇ, ਪੱਠ ਕੋਈ ਨਹੀਂ ਲਏ?
ਹਾਂਜੀ, ਪੱਠਾਂ ਜੀ ਅਸੀਂ ਘਰੇ ਰੱਖ ਲੈਂਦੇ ਹਾਂ, ਬੱਕਰੇ ਬੱਕਰੇ ਵੇਚ ਦਿੰਦੇ ਹਾਂ।
ਪੱਠਾਂ ਕਿਉਂ ਨਹੀਂ ਵੇਚਦੇ ਗੇ?
ਪੱਠਾਂ ਜੀ ਫਿਰ ਨਾਲ ਬੱਕਰੀਆਂ ਬਣ ਜਾਂਦੀਆਂ, ਜਦੋਂ ਵੱਡੀਆਂ ਬੱਕਰੀਆਂ ਪੱਠਾਂ ਰਲ ਗਈਆਂ ਉਹ ਵੱਡੀਆਂ ਬੱਕਰੀਆਂ ਵੇਚ ਦਿੰਦੇ ਹਾਂ ਅਤੇ ਪੱਠਾਂ ਨਾਲ ਰਲ ਜਾਂਦੀਆਂ।
ਹਾਂ, ਪੱਠਾਂ ਨਾਲ ਬੱਕਰੀਆਂ ਬਣ ਜਾਂਦੀਆਂ ਨੇ।
ਹਾਂਜੀ, ਹੂੰ, ਆਪਦੀ ਨਾਲੇ ਬਰੀਡ ਤਿਆਰ ਹੋ ਜਾਂਦੀ ਆ।
ਠੀਕ ਹੈ, ਇਹ ਗੱਲ ਹੈ। ਡੇਢ ਸਾਲ 'ਚ ਤਿਆਰ ਹੋ ਜਾਂਦੀ ਪੱਠ?
ਸਾਲ 'ਚ ਤਾਂ ਡੇਢ ਸਾਲ 'ਚ ਜੀ ਤਿਆਰ ਹੁੰਦੀ ਆ, ਅੱਜ ਤਾਂ ਦੋ ਸਾਲ 'ਚ ਅਤੇ ਜੇ ਊਂ ਹਾਂ ਡੇਢ ਤੋਂ ਤਾਂ ਹੋ।
ਬ ਅੱਛਾ, ਡੇਢ ਘੱਟ ਤਾਂ ਘੱਟ ਚਾਹੀਦਾ ਹੈ, ਡੇਢ ਸਾਲ ਘੱਟੋ ਘੱਟ ਚਾਹੀਦਾ, ਦੋ ਸਾਲ ਬਾਕੀ ਆਪਦੀ ਮਰਜ਼ੀ ਹੈ।
ਹਾਂ ਹਾਂਜੀ ਹਾਂਜੀ।
ਠੀਕ ਹੈ। ਇਹ ਜਿਵੇਂ ਇਹ ਮੇਮਣੇ ਨੇ, ਇਹਨਾਂ ਦੀ ਮਾਵਾਂ ਦੇ ਕੱਦ ਕਿੱਡੇ ਕਿੱਡੇ ਹੋਣਗੇ?
ਕੱਦ ਇਹਨਾਂ ਦੇ ਕੋਈ ਚਾਲੀ ਇੰਚ ਦੀ ਹੈ ਜੀ ਅਤੇ ਕੋਈ ਚਾਲੀ ਤੋਂ ਘੱਟ ਵੀ ਹੈਗੀਆਂ ਵਿੱਚ।
ਹਾਂ, ਅੱਛਾ, ਯਾਨੀ ਕਿ ਸਾਰੀਆਂ ਚਾਲੀ ਨਹੀਂ ਹੈਗੀਆਂ।
ਹਾਂਜੀ, ਹਾਂ, ਸਾਰੀਆਂ ਪੰਜੇ ਉਂਗਲਾਂ ਦੀ ਇੱਕੋ ਤੈਨੂੰ ਪਤਾ ਹੁੰਦੀਆਂ ਨਹੀਂ।
ਸਹੀ ਆ, ਚੰਗੀ ਗੱਲ ਆ।
ਹਾਂ ਹਾਂਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬਾਈ, ਧੰਨਵਾਦ।
ਧੰਨਵਾਦ।
ਲੈ ਧੰਨਵਾਦ ਕਰਦੇ ਆ ਬਾਈ ਦਾ, ਅੱਜ ਇਹਨੇ ਪੂਰੀ ਸੇਲ ਲਾ ਰੱਖੀ ਹੈਗੀ ਮੇਮਣਿਆਂ ਦੀ ਵੀ ਭਾਈ ਆ ਜਾਓ, ਮੇਰੇ ਕੋਲੇ ਦਸ ਮੇਮਣੇ ਨੇਗੇ। ਦਸ ਮੇਮਣੇ ਕਿਸੇ ਕੋਲ ਨਹੀਂ ਸੀ ਅੱਜ ਮੰਡੀ ਦੇ ਵਿੱਚ। ਜੇ ਗੱਲਬਾਤ ਕਰੀਏ ਤਾਂ ਇਹਦੇ ਕੋਲ ਸੀ ਤੇ ਸੁਨੱਖੇ ਵੀ ਹੈਗੇ ਨੇਗੇ, ਸੋਹਣੇ ਨੇ। ਇੱਕ ਵਾਰ ਨਿਗਾਹ ਫੇਰ ਮਰਵਾ ਦੇ ਬਾਈ ਜਾਂਦਾ ਜਾਂਦਾ। ਇਸ ਤਰ੍ਹਾਂ ਦੇ ਮੇਮਣੇ ਨੇਗੇ। ਆਹ ਦੇਖੋ ਵਿੱਚ ਲੈਂਥ ਵਾਲੇ ਵੀ ਹੈਗੇ ਨੇਗੇ, ਜਿਹੋ ਜਿਹਾ ਮਾੜਾ ਇਹਦਾ ਮਾੜਾ ਰੇਟ ਵੀ ਕਰਿਆ ਹੋਇਆ ਬਾਈ ਨੇ।
ਹੂੰ,
ਆਹ ਦੇਖੋ ਇੱਧਰ ਗੁਲਾਬੀ ਸਕਿਨ ਦੇ ਨੇਗੇ ਵਿੱਚ। ਠੀਕ ਹੈ। ਇਹਨਾਂ ਦੇ ਪਿਓ ਦਾ ਕੱਦ ਕਿੱਡਾ ਬਾਈ ਜਾਂਦਾ ਜਾਂਦਾ ਦੱਸੀ ਮਾੜਾ ਜਿਹਾ।
ਇਹਨਾਂ ਦੇ ਪਿਓ ਦਾ ਜੀ ਚਾਲੀ ਪੰਜਾਹ ਤੋਂ ਉੱਤੇ ਹੋਊਗਾ। ਇੱਕ ਦੋ ਬੱਕਰੇ ਸਾਡੇ ਕੋਲ ਦਾ ਪੰਜਾਹ ਤਾਂ ਨਹੀਂ, ਚਾਲੀ ਪੰਤਾਲੀ ਹੈਗਾ ਜੀ ਬੱਕਰੇ ਦਾ।
ਪੰਜਾਹ ਤਾਂ ਬਾਹਲਾ ਹੋ ਜਾਊਗਾ, ਚਾਲੀ ਪੰਤਾਲੀ।
ਹਾਂ, ਨਹੀਂ ਨਹੀਂ,
ਠੀਕ ਹੈ, ਮੈਂ ਤੇ ਪੰਜਾਹ ਪੰਜਾਹ ਤਾਂ ਬਾਹਲਾ ਹੋ ਜੂ, ਚਾਲੀ ਪੰਤਾਲੀ ਹੋ ਸਕਦਾ ਹੈਗਾ।
ਹਾਂ, ਹਾਈਟ ਬਹੁਤ ਆ ਬੱਕਰੇ ਦੀ।
ਠੀਕ ਹੈ, ਚੰਗਾ ਵੀਰਿਆ, ਓਕੇ।
ਚੰਗਾ ਜੀ, ਸਤਿ ਸ਼੍ਰੀ ਅਕਾਲ।